ਦੇਖੋ, ਜਿਹੜਾ ਪੰਜਾਬ ਬੰਦ ਦਾ ਸੱਦਾ ਸਾਡਾ 30 ਨੂੰ ਅਸੀਂ ਦਿੱਤਾ ਹੈਗਾ ਵਾ, 30 ਦਸੰਬਰ ਨੂੰ ਦੋਵਾਂ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਉਹਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ, 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜਾਊਗਾ। ਸ਼ਟਰ ਡਾਊਨ, ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ। ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ। 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਵੀ ਭੇਜੇ, ਪ੍ਰੈਸ ਨੂੰ ਜਾਰੀ ਕਰ ਦਾਂਗੇ। ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਉਹ ਤੁਸੀਂ ਆਂਗਣਵਾੜੀ ਵਰਕਰ ਯੂਨੀਅਨ ਆ, ਆਸ਼ਾ ਵਰਕਰ ਯੂਨੀਅਨ ਆ, ਟਰੱਕ ਯੂਨੀਅਨ ਆ, ਸਟੂਡੈਂਟ ਯੂਨੀਅਨ ਆ, ਟਰਾਂਸਪੋਰਟ ਯੂਨੀਅਨ ਆ, ਪੀਆਰਟੀਸੀ ਬੱਸ ਮੁਲਾਜ਼ਮ ਯੂਨੀਅਨ ਆ, ਰੋਡਵੇਜ ਬੱਸ ਵਾਲੇ ਯੂਨੀਅਨ ਆ, ਪ੍ਰਾਈਵੇਟ ਬੱਸ ਮੁਲਾਜ਼ਮ ਯੂਨੀਅਨ ਆ, ਪਟਵਾਰੀ ਯੂਨੀਅਨ ਆ, ਕੰਪਿਊਟਰ ਯੂਨੀਅਨ ਆ, ਪਟਵਾਰੀ ਕਾਨੂੰਗੋ ਯੂਨੀਅਨ ਆ, ਯੂਨੀਵਰਸਿਟੀ ਸਟੂਡੈਂਟ ਨੇ, ਕਾਲਜਾਂ ਦੇ ਪ੍ਰੋਫੈਸਰ ਯੂਨੀਅਨ ਨੇ, ਰੇਹੜਾ ਫੜ੍ਹੀ ਵਾਲੇ ਯੂਨੀਅਨ ਆ, ਮਜ਼ਦੂਰ ਯੂਨੀਅਨ ਨੇ, ਭੱਠਾ ਮਜ਼ਦੂਰ ਯੂਨੀਅਨ ਆ, ਰਿਕਸ਼ਾ ਯੂਨੀਅਨ, ਆਟੋ ਯੂਨੀਅਨ, ਚੌਂਕੀਦਾਰਾ ਯੂਨੀਅਨ, ਨੰਬਰਦਾਰ ਯੂਨੀਅਨ, ਆੜ੍ਹਤੀ ਯੂਨੀਅਨ, ਪੱਲੇਦਾਰ union, water supply worker union, trade ਯੂਨੀਅਨਾਂ, ਐਡਵੋਕੇਟ ਯੂਨੀਅਨ, ਬਿਜਲੀ ਕਰਮਚਾਰੀ ਯੂਨੀਅਨ, ਸਾਬਕਾ ਸੈਨਿਕ ਯੂਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ।